ਆਪ ਜੀ ਨੂੰ ਪਤਾ ਹੀ ਹੈ ਕਿ ਜੂਨ 2023 ਤੋਂ ਮੈਂ ਮਾਣਯੋਗ ਅਦਾਲਤ ਦੇ ਹੁਕਮਾਂ ਅਨੁਸਾਰ ਰਿਹਾਅ ਹੋਇਆ ਸੀ। ਸੰਗਤ ਜੀ, ਅੱਜ ਸਥਿਤੀ ਇਹ ਹੈ ਕਿ ਮੇਰੀ ਜ਼ਮਾਨਤ ਰੱਦ ਹੋ ਚੁੱਕੀ ਹੈ, ਨੋਨ ਬੇਲੇਬਲ ਵਾਰੰਟ ਜਾਰੀ ਹੋ ਚੁੱਕੇ ਹਨ। ਮੇਰੇ ਮਾਤਾ ਜੀ ਅਤੇ ਜ਼ਮਾਨਤੀਆਂ ਦੇ ਵੀ ਬੇਲੇਬਲ ਵਾਰੰਟ ਜਾਰੀ ਹੋ ਚੁੱਕੇ ਹਨ।
ਕਰੀਬ 3 ਦਹਾਕੇ ਜੇਲ੍ਹ 'ਚ ਨਜ਼ਰਬੰਦ ਰਹੇ ਭਾਈ ਗੁਰਮੀਤ ਸਿੰਘ ਨੂੰ ਮਿਲੀ ਪੱਕੀ ਜ਼ਮਾਨਤ ਰੱਦ ਕਰ ਦਿੱਤੀ ਗਈ ਹੈ। ਇਸ ਸੰਬੰਧੀ ਭਾਈ ਗੁਰਮੀਤ ਸਿੰਘ ਦੇ ਵੱਲੋਂ ਖੁਦ ਲਾਈਵ ਹੋ ਕੇ ਜਾਣਕਾਰੀ ਦਿੱਤੀ ਗਈ।
ਗੁਰੂ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੀਤ ਸਿੰਘ ਬੁੜੈਲ ਜੇਲ੍ਹ ਚੰਡੀਗੜ੍ਹ ਤੋਂ, ਜੋ ਪਿਛਲੇ ਦਿਨੀ ਜ਼ਮਾਨਤ 'ਤੇ ਰਿਹਾਅ ਹੋਇਆ ਸੀ, ਪਿਛਲੇ ਸਮੇਂ ਦੌਰਾਨ ਵਾਪਰੀ ਘਟਨਾਕ੍ਰਮ ਨੂੰ ਆਪ ਜੀ ਨਾਲ ਸਾਂਝਾ ਕਰਨ ਜਾ ਰਿਹਾ ਜੀ। ਆਪ ਜੀ ਨੂੰ ਪਤਾ ਹੀ ਹੈ ਕਿ ਜੂਨ 2023 ਤੋਂ ਮੈਂ ਮਾਣਯੋਗ ਅਦਾਲਤ ਦੇ ਹੁਕਮਾਂ ਅਨੁਸਾਰ ਰਿਹਾਅ ਹੋਇਆ ਸੀ। ਸਤੰਬਰ 2023 ਤੋਂ ਅਦਾਲਤ ਵੱਲੋਂ ਮੈਨੂੰ ਨੋਟਿਸ ਜਾਰੀ ਹੁੰਦੇ ਰਹੇ ਅਤੇ ਮੈਂ ਚੰਡੀਗੜ੍ਹ ਸੈਕਟਰ 43 ਦੀ ਅਦਾਲਤ ਵਿੱਚ ਪਹੁੰਚਦਾ ਵੀ ਰਿਹਾ। ਜਿਵੇਂ ਕਿ ਆਪਾਂ ਸਾਰੇ ਕਰਦੇ ਹਾਂ ਕਿ ਜੱਜ ਸਾਹਿਬ ਕੋਲ ਜਾਣ ਤੋਂ ਪਹਿਲਾਂ ਵਿਅਕਤੀ ਵਕੀਲ ਸਾਹਿਬ ਕੋਲ ਜਾਂਦਾ ਹੈ ਅਤੇ ਵਕੀਲ ਸਾਹਿਬ ਦੇ ਕਹੇ ਅਨੁਸਾਰ ਅੱਗੇ ਕਾਰਵਾਈ ਕਰਦਾ ਹੈ। ਮੈਂ ਵੀ ਇੱਦਾਂ ਹੀ ਕੀਤਾ। ਅਦਾਲਤ ਵਿੱਚ ਪਹੁੰਚਣ 'ਤੇ ਮੈਨੂੰ ਅਤੇ ਮੇਰੇ ਜ਼ਮਾਨਤੀਆਂ ਨੂੰ ਐਡਵੋਕੇਟ ਸਰਦਾਰ ਅਮਰ ਸਿੰਘ ਚਾਹਲ ਜੀ ਦੇ ਚੈਂਬਰ ਵਿੱਚ ਇੰਤਜ਼ਾਰ ਕਰਨ ਲਈ ਕਹਿ ਦਿੱਤਾ ਜਾਂਦਾ ਅਤੇ ਉੱਥੇ ਹੀ ਸ਼ਾਮ ਤੱਕ ਦੱਸ ਦਿੱਤਾ ਜਾਂਦਾ ਕਿ ਤਰੀਕ ਅੱਗੇ ਪੈ ਗਈ ਹੈ, ਹੁਣ ਇੰਨੀ ਤਰੀਕ ਨੂੰ ਫਿਰ ਆਉਣਾ ਹੈ। ਮੇਰੇ ਨਾਲ ਮੇਰੇ ਮਾਤਾ ਜੀ ਅਤੇ ਮੇਰੇ ਜ਼ਮਾਨਤ ਦੇਣ ਵਾਲੇ ਹੁੰਦੇ ਸਨ। ਮੈਂ ਵਕੀਲ ਸਾਹਿਬਾਨ ਕੋਲ ਖਦਸ਼ਾ ਪ੍ਰਗਟ ਕੀਤਾ ਹੋਇਆ ਸੀ ਕਿ ਦੇਖਿਓ, ਕਿਤੇ ਜੱਜ ਸਾਹਿਬ ਕੋਈ ਐਡਵਰਸ ਆਰਡਰ ਨਾ ਪਾਸ ਕਰ ਦੇਣ, ਜਿਸ ਨਾਲ ਮੈਨੂੰ ਜਾਂ ਮੇਰੇ ਜ਼ਮਾਨਤ ਦੇਣ ਵਾਲਿਆਂ ਨੂੰ ਭਵਿੱਖ ਵਿੱਚ ਦਿੱਕਤ ਆ ਜਾਵੇ। ਵਕੀਲ ਸਾਹਿਬਾਨ ਨੇ ਭਰੋਸਾ ਦਿਵਾਇਆ ਸੀ ਕਿ ਅਜਿਹੀ ਨੌਬਤ ਆਉਣ ਤੋਂ ਪਹਿਲਾਂ ਹੀ ਆਪਾਂ ਸਰੈਂਡਰ ਕਰਵਾ ਦੇਵਾਂਗੇ। ਅਸੀਂ ਸਾਰੇ ਸੰਗਤ ਅੱਗੇ ਜਵਾਬਦੇਹ ਹਾਂ ਅਤੇ ਕੌਮੀ ਇਨਸਾਫ ਮੋਰਚਾ ਤੁਹਾਡੇ ਲਈ ਹੀ ਲੱਗਿਆ ਹੋਇਆ ਹੈ। ਸੰਗਤ ਜੀ, ਅੱਜ ਸਥਿਤੀ ਇਹ ਹੈ ਕਿ ਮੇਰੀ ਜ਼ਮਾਨਤ ਰੱਦ ਹੋ ਚੁੱਕੀ ਹੈ, ਨੋਨ ਬੇਲੇਬਲ ਵਾਰੰਟ ਜਾਰੀ ਹੋ ਚੁੱਕੇ ਹਨ। ਮੇਰੇ ਮਾਤਾ ਜੀ ਅਤੇ ਜ਼ਮਾਨਤੀਆਂ ਦੇ ਵੀ ਬੇਲੇਬਲ ਵਾਰੰਟ ਜਾਰੀ ਹੋ ਚੁੱਕੇ ਹਨ। ਇਹ ਮੈਨੂੰ ਅੱਜ 27 ਤਰੀਕ ਨੂੰ ਪਤਾ ਲੱਗਿਆ ਹੈ। ਸੰਗਤ ਜੀ, ਆਉਣ ਵਾਲੀ ਸਥਿਤੀ ਦਾ ਅੰਦਾਜ਼ਾ ਲਾਉਣ ਦੇ ਬਾਵਜੂਦ ਵੀ ਸਹੀ ਕਦਮ ਵੀ ਚੁੱਕਣ ਵਿੱਚ ਅਸਫਲ ਰਹਿਣ ਦੀ ਮੈਂ ਪੂਰੀ ਜ਼ਿੰਮੇਵਾਰੀ ਲੈਂਦਾ ਹਾਂ। ਮੇਰੇ ਜ਼ਮਾਨਤ ਦੇਣ ਵਾਲਿਆਂ ਨੂੰ ਹੋਣ ਵਾਲੇ ਨੁਕਸਾਨ ਨੂੰ ਹੀਲਾ ਵਸੀਲਾ ਬਣਦੇ ਹੀ ਪੂਰਾ ਕਰਨ ਦਾ ਭਰੋਸਾ ਦਿਵਾਉਂਦਾ ਹਾਂ ਅਤੇ ਆਪ ਸਭ ਤੋਂ ਖਿਮਾ ਦਾ ਜਾਚਕ ਹਾਂ।
ਮੈਨੂੰ ਮਾਫ ਕਰ ਦੇਣਾ ਜੀ। ਆਪ ਜੀ ਦੇ ਸਹਿਯੋਗ ਅਤੇ ਅਰਦਾਸ ਦੀ ਮੈਨੂੰ ਹਮੇਸ਼ਾ ਲੋੜ ਹੈ ਜੀ। ਭੁੱਲ ਚੁੱਕ ਮੁਆਫ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸਦੀ ਕਿ Bandi Singh ਭਾਈ ਗੁਰਮੀਤ ਸਿੰਘ ਦੀ ਜ਼ਮਾਨਤ ਰੱਦ ਕਰਨ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੇ ਵੱਲੋਂ ਇਸ ਨੂੰ ਬੇਹੱਦ ਮੰਦਭਾਗਾ ਕਰਾਰ ਦਿੱਤਾ ਗਿਆ। ਇਸ ਦੇ ਨਾਲ ਹੀ Sukhbir Badal ਦੇ ਵੱਲੋਂ ਵੀ ਮੌਜੂਦਾ ਸਰਕਾਰ ਨੂੰ ਘੇਰਿਆ ਗਿਆ ਹੈ। ਉਹਨਾਂ ਲਿਖਿਆ ਹੈ ਕਿ Bandi Singh ਭਾਈ ਗੁਰਮੀਤ ਸਿੰਘ ਦੀ ਪੱਕੀ ਜ਼ਮਾਨਤ, ਜੋ ਕਿ ਜੂਨ 2023 ਤੋਂ ਚੱਲ ਰਹੀ ਸੀ, ਨੂੰ ਰੱਦ ਕਰਨ ਦੇ ਫੈਸਲੇ ਦੇ ਨਾਲ Bhagwant Mann ਅਤੇ ਆਮ ਆਦਮੀ ਪਾਰਟੀ ਦਾ ਸਿੱਖ ਵਿਰੋਧੀ ਚਿਹਰਾ ਇੱਕ ਵਾਰ ਫਿਰ ਤੋਂ ਬੇਨਕਾਬ ਹੋ ਗਿਆ। ਭਾਈ ਸਾਹਿਬ ਪੱਕੀ ਜ਼ਮਾਨਤ ਮਿਲਣ ਤੋਂ ਬਾਅਦ ਸ਼ਾਂਤਮਈ ਜੀਵਨ ਬਤੀਤ ਕਰ ਰਹੇ ਸੀ ਤੇ ਆਪਣੀ ਰਿਹਾਈ ਦੌਰਾਨ ਕਿਸੇ ਗੈਰ ਕਾਨੂੰਨੀ ਗਤੀਵਿਧੀ ਵਿੱਚ ਸ਼ਾਮਲ ਵੀ ਨਹੀਂ ਹੋਏ। ਜਿੱਥੇ ਸਮੁੱਚੀ ਕੌਮ ਅਤੇ ਸ਼੍ਰੋਮਣੀ Akali Dal ਸਾਰੇ ਬੰਦੀ ਸਿੰਘਾਂ ਦੀ ਰਿਹਾਈ ਲਈ ਲੰਬਾ ਸੰਘਰਸ਼ ਕਰ ਰਿਹਾ ਹੈ, ਉੱਥੇ ਹੀ Bhagwant Mann ਅਤੇ ਉਸ ਦੀ ਸਰਕਾਰ ਵੱਧ ਤੋਂ ਵੱਧ ਸਿੱਖਾਂ ਨੂੰ ਜੇਲ੍ਹ ਵਿੱਚ ਭੇਜਣ ਦੇ ਵਿੱਚ ਰੁੱਝੀ ਹੋਈ ਹੈ। ਭਾਈ ਗੁਰਮੀਤ ਸਿੰਘ ਨੂੰ ਆਪ ਸਰਕਾਰ ਦੇ ਵੱਲੋਂ ਜਾਣਬੁੱਝ ਕੇ ਬਣਾਈ ਗਈ ਗਲਤ ਰਿਪੋਰਟ ਦੇ ਆਧਾਰ ਤੇ ਵਾਪਸ ਜੇਲ੍ਹ ਭੇਜਿਆ ਜਾ ਰਿਹਾ ਹੈ। ਇਸ Bhagwant Mann ਦੀ ਸਰਕਾਰ ਨੇ ਭਾਈ ਸਾਹਿਬ ਦੀ ਮਾਤਾ ਜੀ ਨੂੰ ਵੀ ਨਹੀਂ ਬਖਸ਼ਿਆ ਤੇ ਉਹਨਾਂ ਨੂੰ ਸੰਮਨ ਭੇਜ ਕੇ ਜਲੀਲ ਕੀਤਾ ਅਤੇ ਭਾਈ ਸਾਹਿਬ ਦੇ ਆਤਮ ਸਮਰਪਣ ਨਾ ਕਰਨ ਦੀ ਸੂਰਤ 'ਚ ਗੰਭੀਰ ਨਤੀਜੇ ਭੁਗਤਣ ਦੀ ਧਮਕੀ ਵੀ ਦਿੱਤੀ। ਕਿ ਇਸ ਤਰ੍ਹਾਂ Bhagwant Mann ਪੰਜਾਬੀਆਂ ਦੇ ਮਾਣ ਨੂੰ ਬਰਕਰਾਰ ਰੱਖ ਕੇ ਸੂਬੇ ਨੂੰ ਰੰਗਲਾ ਪੰਜਾਬ ਬਣਾ ਰਿਹਾ ਹੈ? ਦੱਸਦੀ ਕਿ Sukhbir Badal ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਇਹ ਪੋਸਟ ਸਾਂਝੀ ਕੀਤੀ ਗਈ ਹੈ ਤੇ ਮੌਜੂਦਾ ਸਰਕਾਰ ਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਗਏ ਨੇ। ਉਧਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਵੀ ਸਰਕਾਰਾਂ ਨੂੰ ਇਸ ਮਾਮਲੇ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਅਣਦੇਖੀ ਤੋਂ ਗੁਰੇਜ਼ ਕਰਨ ਦੀ ਸਲਾਹ ਦਿੱਤੀ ਹੈ। ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਕਿਹਾ ਹੈ ਕਿ ਭਾਈ ਗੁਰਮੀਤ ਸਿੰਘ ਦੀ ਸ਼ਖਸੀਅਤ ਅਤੇ ਚਾਲ ਚੱਲਣ ਚੰਗਾ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਪੱਕੀ ਜ਼ਮਾਨਤ ਰੱਦ ਕਰਕੇ ਮੁੜ ਤੋਂ ਜੇਲ੍ਹ ਭੇਜਣਾ ਕਈ ਤਰ੍ਹਾਂ ਦੇ ਵੱਡੇ ਸਵਾਲ ਖੜੇ ਕਰਦਾ ਹੈ। Bureau report, Punjabi Lok channel.